ਪੰਜਾਬ ਇਸ ਸਮੇਂ ਹੜ੍ਹਾਂ ਤੋਂ ਬੁਰੀ ਤਰ੍ਹਾਂ ਦੇ ਨਾਲ ਪ੍ਰਭਾਵਿਤ ਹੈ। ਅੱਧੇ ਤੋਂ ਵੱਧ ਪੰਜਾਬ ਦੇ ਜ਼ਿਲ੍ਹੇ ਪਾਣੀ ਵਿੱਚ ਡੁੱਬੇ ਹੋਏ ਹਨ। ਆਓ ਖਬਰਾਂ ਦੀ ਤਫਸੀਲ ਕਰੀਏ। GURLABH TV ਦੇਖ ਰਹੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਜਿਨ੍ਹਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹ ਪਲੀਜ਼ ਸਬਸਕ੍ਰਾਈਬ ਕਰਿਓ। ਪੰਜਾਬ ਇਸ ਸਮੇਂ ਹੜ੍ਹਾਂ ਦੀ ਗੰਭੀਰ ਸਥਿਤੀ ਦੇ ਵਿੱਚ ਗੁਜ਼ਰ ਰਿਹਾ। ਸਤਲੁਜ, ਬਿਆਸ ਅਤੇ ਰਾਵੀ, ਇਹਨਾਂ ਤਿੰਨੇ ਨਦੀਆਂ ਦੇ ਵਿੱਚ ਪਾਣੀ ਬਹੁਤ ਹੀ ਜ਼ਿਆਦਾ ਹੈ, ਬਹੁਤ ਹੀ ਜ਼ੋਰ ਨਾਲ ਚੱਲ ਰਿਹਾ ਹੈ। ਸਰਕਾਰੀ ਅੰਕੜਿਆਂ ਅਨੁਸਾਰ ਇੱਕ ਹਜ਼ਾਰ ਅਠਾਰਾਂ ਪਿੰਡ ਪਾਣੀ ਵਿੱਚ ਡੁੱਬੇ ਹੋਏ ਹਨ ਤੇ ਪੰਜਾਬ ਦੀ ਲਗਭਗ ਤਿੰਨ ਲੱਖ ਏਕੜ ਫਸਲ ਤਬਾਹ ਹੋ ਚੁੱਕੀ ਹੈ। ਸਰਕਾਰੀ ਅੰਕੜਿਆਂ ਅਨੁਸਾਰ ਗਿਆਰਾਂ ਹਜ਼ਾਰ ਤਿੰਨ ਸੌ ਪਾਣੀ ਵਿੱਚ ਫਸੇ ਲੋਕਾਂ ਨੂੰ ਬਚਾ ਲਿਆ ਗਿਆ। ਗੁਰਦਾਸਪੁਰ, ਅੰਮ੍ਰਿਤਸਰ, ਤਰਨਤਾਰਨ, ਫਿਰੋਜ਼ਪੁਰ, ਪਠਾਨਕੋਟ, ਫਾਜ਼ਿਲਕਾ, ਕਪੂਰਥਲਾ, ਹੁਸ਼ਿਆਰਪੁਰ ਇਸ ਸਮੇਂ ਪਾਣੀ ਦੀ ਮਾਰ ਹੇਠ ਹਨ। ਜੰਮੂ ਕਸ਼ਮੀਰ ਅਤੇ ਹਿਮਾਚਲ ਦੇ ਵਿੱਚ ਲਗਾਤਾਰ ਬਾਰਿਸ਼ ਹੋ ਰਹੀ ਹੈ ਔਰ ਦੋ ਤਾਰੀਖ ਤੱਕ ਰੈੱਡ ਅਲਰਟ ਕੀਤਾ ਗਿਆ ਹੈ, ਜਿਸ ਕਾਰਨ ਪੰਜਾਬ ਦੇ ਵਿੱਚ ਹੋਰ ਪਾਣੀ ਆਉਣ ਦੀ ਸੰਭਾਵਨਾ ਹੈ। ਇੱਕ ਹੋਰ ਖਬਰ ਅਨੁਸਾਰ ਜੋ ਗੁਆਂਢੀ ਸੂਬੇ ਹਨ, ਜੋ ਬਿਨਾਂ ਬਾਰਿਸ਼ ਤੋਂ ਆਪਣੇ ਪਾਣੀ ਦੀ ਮੰਗ ਕਰਦੇ ਹਨ, ਜਿਵੇਂ ਹਰਿਆਣਾ ਔਰ ਰਾਜਸਥਾਨ, ਹਰਿਆਣਾ ਇਸ ਸਮੇਂ ਆਪਣਾ ਬਣਦਾ ਪਾਣੀ ਲੈਣ ਤੋਂ ਵੀ ਮੁਨਕਰ ਹੈ। ਉਸ ਨੇ ਪੰਜਾਬ ਨੂੰ ਇੱਕ ਪੱਤਰ ਲਿਖ ਕੇ ਕਿਹਾ ਕਿ ਸਾਨੂੰ ਅਜੇ ਪਾਣੀ ਨਾ ਦਿੱਤਾ ਜਾਵੇ। ਇਹ ਕੀ ਗੱਲ ਹੋਈ ਕਿ ਜਦੋਂ ਬਾਰਿਸ਼ ਨਹੀਂ ਹੁੰਦੀ, ਪਾਣੀ ਡੈਮਾਂ ਵਿੱਚ ਨਹੀਂ ਹੁੰਦਾ, ਉਦੋਂ ਤੁਸੀਂ ਜ਼ਿਆਦਾ ਪਾਣੀ ਮੰਗਦੇ ਹੋ ਤੇ ਜਦੋਂ ਹੁਣ ਬਾਰਿਸ਼ ਬਹੁਤ ਜ਼ਿਆਦਾ ਹੋ ਗਈ, ਪਾਣੀ ਡੈਮਾਂ ਦੇ ਵਿੱਚ ਜਮ੍ਹਾਂ ਹੋ ਗਿਆ, ਨਦੀਆਂ ਦੇ ਵਿੱਚ ਪਾਣੀ ਦਾ ਸਤਰ ਬਹੁਤ ਉੱਪਰ ਚਲਾ ਗਿਆ, ਪੰਜਾਬ ਦੇ ਪਿੰਡ ਤਬਾਹ ਹੋ ਰਹੇ ਨੇ, ਉਸ ਸਮੇਂ ਤੁਸੀਂ ਕਹਿ ਰਹੇ ਹੋ ਪਾਣੀ ਦੀ ਸਾਨੂੰ ਲੋੜ ਨਹੀਂ। ਕੀ ਇਸ ਸਮੇਂ ਪੰਜਾਬ ਹੋਰ ਡੁੱਬ ਜਵੇ? ਉਹਨਾਂ ਲੋਕਾਂ ਨੂੰ ਵੀ ਇਸ ਸਮੇਂ ਧਿਆਨ ਦੇਣਾ ਚਾਹੀਦਾ ਜਿਹੜੇ ਲੋਕ ਕਹਿੰਦੇ ਨੇ ਕਿ ਕੋਈ ਨਹੀਂ ਯਾਰ, ਹਰਿਆਣੇ ਨੂੰ ਪਾਣੀ ਉਸ ਸਮੇਂ ਦੇ ਦਿਓ। ਕਿਉਂ ਭਾਈ, ਹੁਣ ਹਰਿਆਣਾ ਆਪਣਾ ਪਾਣੀ ਕਿਉਂ ਨਹੀਂ ਲੈ ਰਿਹਾ? ਸੋ ਪੰਜਾਬ ਦੇ ਲੋਕ ਇਸ ਸਮੇਂ ਪਾਣੀ ਦੀ ਬਹੁਤ ਜ਼ਿਆਦਾ ਮਾਰ ਹੇਠ ਹਨ। ਇਸ ਸਮੇਂ ਜਿੱਥੇ ਅਲੱਗ-ਅਲੱਗ ਜਥੇਬੰਦੀਆਂ ਐਨਜੀਓ ਅਤੇ ਹੋਰ ਕਿੰਨੇ ਹੀ ਲੋਕ ਆਪਣੇ ਤੌਰ ਤੇ ਆਪਣੇ ਲੋਕਾਂ ਦੀ ਸੇਵਾ ਵਿੱਚ ਲੱਗੇ ਹੋਏ ਹਨ। ਕੋਈ ਹਰਾ ਚਾਰਾ ਲੈ ਕੇ ਜਾ ਰਿਹਾ ਡੰਗਰਾਂ ਤੱਕ, ਕੋਈ ਸਬਜ਼ੀਆਂ, ਕੋਈ ਰਾਸ਼ਨ ਵੰਡ ਰਿਹਾ, ਕੋਈ ਪਾਣੀ ਦੀਆਂ ਬੋਤਲਾਂ, ਕੋਈ ਬ੍ਰੈਡ ਵੰਡ ਰਿਹਾ। ਉੱਥੇ ਹੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਅਤੇ ਖਾਲਸਾ ਏਡ ਵੱਲੋਂ ਬਹੁਤ ਜ਼ਿਆਦਾ ਲੋਕਾਂ ਦੀ ਮਦਦ ਕੀਤੀ ਜਾ ਰਹੀ ਹੈ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਪ੍ਰਧਾਨ ਹਰਜਿੰਦਰ ਸਿੰਘ ਧਾਮੀ ਆਪ ਇਸ ਸਾਰੇ ਕੰਮ ਦੀ ਦੇਖ ਰੇਖ ਕਰ ਰਹੇ ਹਨ ਔਰ ਆਪ ਉਹ ਲੋਕਾਂ ਦੇ ਵਿੱਚ ਜਾ ਰਹੇ ਹਨ, ਹੜ੍ਹਾਂ ਵਾਲੇ ਖੇਤਰਾਂ ਦੇ ਵਿੱਚ ਜਾ ਰਹੇ ਹਨ, ਤਾਂ ਜੋ ਲੋਕਾਂ ਦੀ ਸਹੀ ਮਦਦ ਕੀਤੀ ਜਾ ਸਕੇ। ਲੋਕ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰ ਰਹੇ ਹਨ ਕਿ ਇਸ ਸਮੇਂ ਸਾਨੂੰ ਸੁੱਕੇ ਰਾਸ਼ਨ ਦੀ ਲੋੜ ਹੈ, ਜਿਵੇਂ ਬ੍ਰੈਡ ਅਤੇ ਦੁੱਧ, ਕਿਉਂਕਿ ਘਰਾਂ ਦੇ ਵਿੱਚ ਪਾਣੀ ਭਰ ਚੁੱਕਿਆ ਹੈ, ਚੁੱਲ੍ਹੇ ਇਸ ਟਾਈਮ ਬਲ ਨਹੀਂ ਸਕਦੇ। ਸੋ ਲੋਕਾਂ ਨੇ ਅਪੀਲ ਕੀਤੀ ਹੈ ਕਿ ਸਾਨੂੰ ਇਸ ਸਮੇਂ ਜਿਹੜਾ ਸੁੱਕਾ ਰਾਸ਼ਨ ਉਹ ਮੁਹੱਈਆ ਕਰਵਾਇਆ ਜਾਵੇ। ਪਰ ਅਸੀਂ ਚਾਰ ਦਿਨ ਇਸ ਵਰਤਾਰੇ ਨੂੰ ਦੇਖ ਕੇ, ਇਸ ਗੱਲਾਂ ਬਾਤਾਂ ਨੂੰ ਕਰਕੇ ਉਹਨਾਂ ਲੋਕਾਂ ਕੋਲ ਜਾ ਕੇ ਆਪਣੇ ਘਰ ਬੈਠ ਜਾਵਾਂਗੇ, ਪਰ ਉਹਨਾਂ ਲੋਕਾਂ ਦੇ ਦੋ ਤਿੰਨ ਮਹੀਨੇ ਕੀ ਬੀਤੇਗੀ ਜਿਨ੍ਹਾਂ ਦੇ ਘਰਾਂ ਦੇ ਵਿੱਚ ਛੇ ਛੇ ਸੱਤ ਸੱਤ ਫੁੱਟ ਪਾਣੀ ਪਹੁੰਚ ਚੁੱਕਿਆ ਔਰ ਸਲਾਬ ਹੋ ਗਈ ਹੈ, ਔਰ ਕਿੰਨੇ ਹੀ ਕੱਚੇ ਘਰ ਹੋਣਗੇ ਜਿਹੜੇ ਧੁੱਪ ਚੜ੍ਹਨ ਤੇ ਡਿੱਗ ਜਾਣਗੇ। ਸੋ ਆਓ ਸਾਰੇ ਉਸ ਵਾਹਿਗੁਰੂ ਅੱਗੇ, ਅਕਾਲ ਪੁਰਖ ਅੱਗੇ ਬੇਨਤੀ ਕਰੀਏ ਵੀ ਹੇ ਸੱਚੇ ਪਾਤਸ਼ਾਹ, ਹੁਣ ਹੜ੍ਹਾਂ ਤੋਂ ਲੋਕਾਂ ਨੂੰ ਬਚਾ, ਤੂੰ ਹੀ ਬਚਾ ਸਕਦਾ ਕਿ ਤੂੰ ਹੀ ਰਾਖਾ ਹੈ। ਧੰਨਵਾਦ।